ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਾਰੇ ਹੀ ਵੀਡੀਓ ਵੇਖਣ ਵਾਲੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਤੁਹਾਡੇ ਨਾਲ ਕੁਝ ਗੱਲ ਕਰਨੀ ਹੈ ਤੇ ਉੱਪਰ ਤੁਸੀਂ ਟਾਈਟਲ ਤਾਂ ਪੜ੍ਹ ਹੀ ਲਿਆ ਹੋਣਾ ਕਿ ਲੰਗੜਦੀਨ ਗੋਲਕ ਚੋਰ ਮੱਧ ਬੁੱਧੀ ਖੱਚ ਤੇ ਇੱਕ ਉਹ ਆ ਨਿਹੰਗਾ ਜਿਹੜਾ ਕਹਿੰਦਾ ਮੈਂ ਹਫਤਾ ਹਫਤਾ ਨਹਾਉਂਦਾ ਹੀ ਨਹੀਂਗਾ, ਉਹਨਾਂ ਬਾਰੇ ਗੱਲ ਕਰਨੀ ਹੈ ਕਿ ਹੁਣ ਆਪਾਂ ਦੇਖੀ ਜਾਂਦਾ ਦੋਸਤੋ, ਪਿਛਲੇ ਤਕਰੀਬਨ ਮਹੀਨੇ ਵੱਲੋਂ ਹੀ ਹੋ ਗਿਆ, ਵੀਹ ਦਿਨ ਹੋ ਗਏ ਤੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਆਈ ਜਾਂਦੀ ਪੈ ਗਈ ਹੈ ਬਹੁਤ ਜ਼ਿਆਦਾ। ਦਿਨੋਂ ਦਿਨ ਮਤਲਬ ਪਾਣੀ ਘਟਣ ਦੀ ਬਜਾਏ ਤੇ ਹੜ੍ਹ ਵਧੀ ਜਾਂਦੇ। ਅੱਜ ਵੀ ਆਪਾਂ ਸੋਸ਼ਲ ਮੀਡੀਆ 'ਤੇ ਦੇਖਿਆ ਹੈਗਾ ਵੀ ਇੱਕ ਬੰਨ੍ਹ ਟੁੱਟ ਗਿਆ ਤੇ ਕਿਵੇਂ ਵਿਚਾਰੇ ਕਿਸਾਨ ਉਹ 'ਚ ਧਾਹਾਂ ਮਾਰਦੇ ਆ ਵੀ ਸਭ ਕੁਝ ਖਤਮ ਹੋ ਗਿਆ। ਗੱਲ ਕਰਨੀ ਆ ਦੋਸਤੋ ਆਪਾਂ ਇਹ ਵੀ ਇਹ ਜਿਹੜੀਆਂ ਸਾਰੀਆਂ ਖੱਚਾਂ ਗੀਆਂ, ਜਿਹੜੀਆਂ ਖੱਚਾਂ ਆਈਆਂ, ਆਪਾਂ ਉਹਨਾਂ ਨੂੰ ਇੱਕ ਇਹ ਜਵਾਬ ਦੇਣਾ ਚਾਹੁੰਦੇ ਹਾਂ। ਵੈਸੇ ਤਾਂ ਇਹੋ ਜਿਹੇ ਖੱਚਾਂ ਨੂੰ ਆਪਾਂ ਜਵਾਬ ਦੇਣਾ ਚੰਗਾ ਸਮਝਦੇ ਨਹੀਂ ਆਪਣੇ ਆਪ 'ਚ, ਆਪਦੀ ਹੱਥੀ ਵਾਲੀ ਚਾਲ 'ਚ ਹੀ ਚੱਲਣਾ ਆਪਾਂ ਨੂੰ ਪਸੰਦ ਹੈਗਾ। ਕੁਛ ਕੁ ਇਹਨਾਂ ਨੂੰ ਇਹ ਜਵਾਬ ਦੇਣਾ ਚਾਹੁੰਦੇ ਆ ਵੀ ਮੈਨੂੰ ਤੁਸੀਂ ਐਂ ਦੱਸੋ ਖੱਚੋ ਵੀ ਹੁਣ ਤੁਸੀਂ ਮੰਨ ਲਾ ਇਕੱਲਾ ਫੇਸਬੁੱਕ 'ਤੇ ਉਸ ਖੂੰਜੇ ਨਾਲ ਖੜ੍ਹ ਕੇ ਭੌਂਕਣ ਵਾਲੇ ਹੀ ਹੋ, ਕੁਛ ਕਰਕੇ ਵੀ ਦਿਖਾਓ। ਵਿਚਾਰਿਆਂ ਦੇ ਪਸ਼ੂ ਮਰ ਗਏ, ਘਰੋਂ ਬੇਘਰ ਹੋ ਗਏ, ਘਰ ਢਹਿ ਗਏ, ਤੇ ਕੁਛ ਕਰਕੇ ਵੀ ਦਿਖਾਓ। ਜਿਹੜੇ ਆਪਦੇ ਪ੍ਰਾਹੁਣੇ ਨੂੰ ਹਰੇਕ ਲਾਈਵ ਦੇ ਵਿੱਚ ਤੁਸੀਂ ਨਿੰਦਦੇ ਹੋ, ਹਰੇਕ ਲਾਈਵ ਦੇ ਵਿੱਚ ਭੰਡਦੇ ਹੋ, ਅੱਜ ਉਹੀ ਤੁਹਾਡੇ ਪ੍ਰਾਹੁਣੇ ਦਾ ਕੈਂਪ ਲੱਗਿਆ ਪਿਆ ਉੱਥੇ, ਅਕਾਲੀ ਦਲ ਵਾਰਸ ਪੰਜਾਬ ਦੇ ਦਾ। ਉੱਥੇ ਫੋਟੋਆਂ ਪਤਾ ਕਿਹਦੀਆਂ ਲੱਗੀਆਂ? ਸਰਦਾਰ ਭਾਈ ਜਸਵੰਤ ਸਿੰਘ ਖਾਲੜਾ ਜੀ, ਅੰਮ੍ਰਿਤਪਾਲ ਸਿੰਘ ਭਾਈ ਸਾਹਿਬ ਜੀ, ਜਗਤਾਰ ਸਿੰਘ ਹਵਾਰਾ ਜੀ ਜਥੇਦਾਰ ਕੌਮ ਦੇ। ਉਹਨਾਂ ਸਿੰਘਾਂ ਦਾ ਫੋਟੋਆਂ ਲਾ ਕੇ ਤੇ ਕੈਂਪ ਦਾ ਨਾਂ ਰੱਖਿਆ ਹੋਇਆ ਤੁਹਾਡਾ ਆਪਣਾ ਕੈਂਪ। ਤੇ ਹੁਣ ਤੁਹਾਡੇ ਮੂੰਹ ਦੇ ਵਿੱਚ ਕੀੜੇ ਪੈ ਗਏ, ਜੀਭਾਂ ਦੇ ਵਿੱਚ, ਹੁਣ ਨਹੀਂ ਬੋਲਦੇ ਕੁਛ। ਜਿਹੜੇ ਲੋਕਾਂ ਦੀਆਂ ਵੀਡੀਓ ਆਈ ਜਾਂਦੀਆਂ, ਬੋਲੀ ਜਾਂਦੇ ਆ ਕਿ ਨਾ ਸਾਡੇ ਕੋਲੇ ਸਰਕਾਰ ਦਾ ਕੋਈ ਬੰਦਾ ਪਹੁੰਚਦੇ ਆ, ਵੀਡੀਓ ਫੋਟੋਆਂ ਖਿੱਚ ਕੇ ਮੁੜ ਜਾਂਦੇ ਆ, ਤੇ ਸਾਡੇ ਕੋਲੇ ਜੇ ਦਾਣਾ ਪਾਣੀ ਜਾਂ ਕੋਈ ਰਾਸ਼ਨ ਦੇਣ ਆਇਆ ਤਾਂ ਸਿਰਫ ਅਕਾਲੀ ਦਲ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਬੰਦੇ ਆਏ ਆ, ਜਿਹੜੇ ਉਹਨਾਂ ਦੇ ਸਤਿਕਾਰਯੋਗ ਬਾਪੂ ਤਰਸੇਮ ਸਿੰਘ ਜੀ, ਜੋ ਕਿ ਕੁਛ ਦਿਨਾਂ ਬਾਅਦ ਹੀ ਮੰਨ ਲਾ ਵੀ ਉੱਥੇ ਜਾ ਕੇ ਪਾਣੀ ਦਾ ਜਾਇਜ਼ਾ ਲਿਆ ਤੇ ਜਿੰਨੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੀ ਟੀਮ ਸੀ, ਸਾਰਿਆਂ ਨੂੰ ਕਿਹਾ ਵੀ ਜਾਓ ਭਾਈ ਉੱਥੇ ਆਪਾਂ ਉਹਨਾਂ ਆਪਣੇ ਸਿੱਖਾਂ ਦੀ, ਸਿੰਘਾਂ ਦੀ ਮਦਦ ਕਰਨੀ ਹੈ। ਇਹ ਕਈ ਖੱਚਾਂ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ ਗਾ, ਨਾ ਮੈਂ ਕਿਸੇ ਧਰਮ ਦੇ ਖਿਲਾਫ ਹਾਂ, ਕਿਉਂਕਿ ਸਾਰੇ ਮੇਰੇ ਯਾਰ ਦੋਸਤ ਵੀ ਕੋਈ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੈਗੇ।
ਪਰ ਇਹ ਗੱਲ ਕਹਿਣਾ ਵੀ ਤੁਸੀਂ ਹੋਰਾਂ ਥਾਵਾਂ 'ਤੇ ਜਾ ਕੇ ਕੜਛੀਆਂ ਡੋਂਗੇ ਲੈ ਕੇ ਉੱਥੇ ਦਾ ਲੰਗਰ ਲਾਉਣ ਲੱਗ ਜਾ ਵੜਦੇ ਹੋ। ਅੱਜ ਆਪਣੇ ਪੰਜਾਬ ਦੇ ਲੋਕਾਂ ਦੇ ਲਈ ਤੁਸੀਂ ਖੜੋ ਨਾ, ਫੇਰ ਸਵਾਦ ਆਉਂਦਾ। ਇਕੱਲੇ ਪੌਡਕਾਸਟਾਂ ਦੇ ਵਿੱਚ ਜਿੰਨਾ ਵੀ ਸੋਥੋਂ ਹੋ ਸਕਦਾ ਉਹ ਆਪਦੇ ਮੇਰੇ ਮੂੰਹ 'ਚੋਂ ਫੇਰ ਗਲਤ ਸ਼ਬਦ ਨਿਕਲਦੇ ਆ, ਕਿਉਂਕਿ ਮੈਂ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਮਾਵਾਂ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਵੀਡੀਓ ਦੇਖਦੀਆਂ ਹੈਗੀਆਂ, ਤਾਂ ਕਰਕੇ ਹੈਗਾ ਵੀ ਹੁਣ ਵੀ ਕੁਛ ਤੁਸੀਂ ਬੋਲੋ, ਲੈ ਕੇ ਪਹੁੰਚੋ ਕੁਛ ਉਹਨਾਂ ਵਾਸਤੇ, ਮੂਹਰੇ ਲੱਗੋ। ਹੁਣ ਤੁਸੀਂ ਸਾਰੀਆਂ ਖੱਚਾਂ ਇਕੱਠੀਆਂ ਹੋ ਕੇ ਇੱਕ ਪਿੰਡ ਨੂੰ ਗੋਦ ਲੈ ਲਓ, ਜਾਓ ਛੱਡੋ ਜਿੰਨੀਆਂ ਖੱਚਾਂ ਨਾ ਤੁਸੀਂ ਖੱਚਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਭੌਂਕਦੇ ਹੋ ਤੜਕੇ ਤੋਂ ਲੈ ਕੇ ਸ਼ਾਮ ਤੀਕ। ਤੁਸੀਂ ਐਂ ਕਰੋ, ਪੰਜਾਬ ਦੇ ਵਿੱਚੋਂ ਜਿਹੜਾ ਮਰਜ਼ੀ ਹੜ੍ਹ ਨਾਲ ਪੀੜਤ ਪਿੰਡ ਹੋਵੇ, ਇੱਕ ਪਿੰਡ ਦੀ ਜ਼ਿੰਮੇਵਾਰੀ ਲੈ ਲਓ ਵੀ ਅਸੀਂ ਉਸ ਪਿੰਡ ਦੇ ਸਾਰੇ ਪਿੰਡ ਦੇ ਜਿੰਨੇ ਬਜ਼ੁਰਗ ਬੰਦੇ ਹੈਗੇ ਉਹਨਾਂ ਵਾਸਤੇ ਖਾਣ ਪੀਣ ਦਾ ਪ੍ਰਬੰਧ ਕਰਾਂਗੇ ਅਤੇ ਉਹਨਾਂ ਦੇ ਪਸ਼ੂਆਂ ਵਾਸਤੇ ਨੀਰੇ ਚਾਰੇ ਦਾ ਪ੍ਰਬੰਧ ਕਰਾਂਗੇ। ਕਰੋ। ਸਿਰਫ ਤੁਸੀਂ ਇਕੱਲੇ ਨਾ ਭੌਂਕਣ ਜੋਗੇ ਆ, ਕੁੱਤੇ ਵਾਂਗੂ ਬਹੂ ਬਹੂ ਕਰਨ ਵਾਲੇ। ਉਹ ਅੰਦਰ ਬੈਠਾ ਵੀ ਅੱਜ ਲੋਕਾਂ ਲਈ ਮਸੀਹਾ ਬਣਿਆ ਹੋਇਆ ਹੈਗਾ। ਲੋਕ ਉਹਦੇ ਨਾਮ ਨੂੰ ਚਾਹੁੰਦੇ ਆ, ਉਹਦੀ ਫੋਟੋ ਬਟੂਆਂ 'ਚ ਪਾਈ ਬੈਠੇ ਆ। ਕਿਉਂਕਿ ਬਾਈ ਜੀ ਜਿਹੜਾ ਬੰਦਾ ਦੁਖੀ ਹੋਵੇ ਜਾਂ ਡੁੱਬਦਾ ਹੋਵੇ, ਉਹਨੂੰ ਤਾਂ ਜਿਹੜਾ ਫਿਰ ਹੱਥ ਫੜ ਕੇ ਬਾਹਰ ਕੱਢੂਗਾ ਉਹਦੇ ਭਾਰੀ ਤਾਂ ਉਹੀ ਰੱਬ ਹੈ। ਰੱਬ ਕੋਈ ਕਿਤੇ ਨਹੀਂ ਗਾ, ਰੱਬ ਸਿਰਫ ਇਨਸਾਨਾਂ 'ਚ ਹੀ ਵੱਸਦਾ। ਜਿਹੜਾ ਇਨਸਾਨ ਕਿਸੇ ਮਰਦੇ ਦੇ ਮੂੰਹ 'ਚ ਪਾਣੀ ਦਾ ਗਲਾਸ ਪਾ ਦੇ, ਰੱਬ ਉਹਦੇ ਉਹਦੇ ਭਾਰੀ ਉਹ ਰੱਬ ਹੁੰਦਾ। ਅੱਛਾ ਵੀ ਦੋਸਤੋ, ਅਤੇ ਜੇ ਜ਼ਿਆਦਾ ਗੱਲਾਂ ਬਾਤਾਂ ਤਾਂ ਬਹੁਤ ਤੁਹਾਡੇ ਨਾਲ ਕਰਨ ਵਾਲੀਆਂ ਪਈਆਂ, ਅਤੇ ਪਰ ਵੀਡੀਓ ਫਿਰ ਵੀ ਥੋੜ੍ਹੀ ਜ਼ਿਆਦਾ ਲੰਮੀ ਹੋ ਜਾਂਦੀ ਹੈ। ਅਤੇ ਫਿਰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਇੰਨੀ ਕੁ ਸ਼ੇਅਰ ਕਰਕੇ ਇਹਨਾਂ ਖੱਚਾਂ ਤੀਕ ਪਹੁੰਚ ਜੇ ਜਿਹੜੀ ਵੀ ਇਹਨਾਂ ਤੋਂ ਆਪਾਂ ਜਵਾਬ ਮੰਗਦੇ ਹਾਂ ਵੀ ਹੁਣ ਬੋਲ ਕੇ ਦੱਸੋ ਵੀ ਹੁਣ ਤੁਸੀਂ ਕੀ ਭੌਂਕਦੇ ਹੋ, ਕਿ ਇਕੱਲਾ ਉਹਨੂੰ ਨਿੰਦਕ ਹੀ ਕਰਨ ਜੋ ਨਿੰਦੇ ਉਹ ਕਰਦੇ ਹੋ। ਇੱਕ ਹੋਰ ਇਹਨਾਂ ਨੂੰ ਮੈਂ ਦੱਸਣੀ ਚਾਹੁੰਦਾ, ਪੰਜਾਬ ਦੇ ਪੁਰਾਣੇ ਬੰਦਿਆਂ ਨੂੰ ਤਾਂ ਪਤਾ ਵੀ ਇੱਕ ਤੂਤ ਹੁੰਦਾ ਤੂਤ, ਜਿਹਨੂੰ ਜਿੰਨਾ ਛਾਂਗਦੇ ਆ ਨਾ ਉਹ ਓਨਾ ਵੱਧਦਾ ਹੈ। ਜਿੰਨੀ ਤੁਸੀਂ ਉਹਦੀ ਨਿੰਦਿਆ ਕਰੋਗੇ ਜਾਂ ਉਹਨੂੰ ਭੰਡੋਗੇ, ਲੋਕਾਂ ਦੇ ਦਿਲਾਂ ਦੇ ਵਿੱਚ ਉਹ ਓਨਾ ਹੀ ਡੂੰਘਾ ਵੱਸਦਾ ਜਾਂਦਾ ਹੈਗਾ। ਅੱਛਾ ਦੋਸਤੋ, ਵੀਡੀਓ ਜ਼ਿਆਦਾ ਲੰਮੀ ਹੋਈ ਜਾਂਦੀ ਹੈ, ਦੁਬਾਰੇ ਫੇਰ ਤੁਹਾਨੂੰ ਕਹਿਣੇ ਆ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹਨਾਂ ਖੱਚਾਂ ਕੋਲੇ ਪਹੁੰਚ ਜੇ। ਹੋਰ ਆਪਾਂ ਨੂੰ ਬਾਈ ਜੀ ਕੋਈ ਕਿਸੇ ਦਾ ਲਾਲਚ ਭੈਣੀ, ਕੋਈ ਇੱਕ ਤਾਂ ਵੀਡੀਓ ਸ਼ੇਅਰ ਕਰਾਉਂਦਾ ਹੁੰਦਾ, ਵੀ ਉਹਨੂੰ ਕੋਈ ਚਾਰ ਛਿੱਲਣ ਵਾਲੀ ਹੁੰਦੀ ਹੈ। ਨਾ, ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲ ਸਭ ਕੁਛ ਹੈ, ਵਾਹਿਗੁਰੂ ਦੀ ਮਿਹਰ ਹੈ, ਸਭ ਕੁਝ ਸਭ ਕੁਛ ਓਕੇ ਹੈ। ਪਰ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਖੱਚਾਂ ਤੀਕ ਪਹੁੰਚ ਜੇ, ਬਸ ਇੰਨੀ ਕੁ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੱਡਾ ਛੋਟਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਕੋਈ ਨਹੀਂ, ਪੰਜਾਬ 'ਤੇ ਤੱਤੀਆਂ ਠੰਡੀਆਂ ਬਾਵਾਂ ਆਈਆਂ, ਪਰ ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ, ਚੜ੍ਹਦੀ ਕਲਾ 'ਚ ਰਹੂਗਾ, ਕਿਉਂਕਿ ਦਸਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਇਸ ਪੰਜਾਬ 'ਤੇ ਹੱਥ ਹੈਗਾ। ਅੱਛਾ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।